ਚਾਰ ਪੰਜ ਤੋੜੇ ਬੋਤਲਾਂ ਲਿਆਂਦੇ ਉਹਨਾਂ ਨੇ, ਬਾਕੀ ਇੱਟ ਰੋੜਾ ਵਾਧੂ ਚਲਾਇਆ। ਤੁਸੀਂ ਵੇਖ ਲਿਆ ਮੌਕਾ, ਗਲੀ ਸਾਰੀ ਭਰੀ ਪਈ ਹੈ।
ਤੇ ਇਹਨੇ ਗਾਲ ਜੀ ਕੱਢੀ ਤੇ ਮੇਰੇ ਤੋਂ ਪਿੱਛੇ ਮੇਰਾ ਫਰੈਂਡ ਆ ਰਿਹਾ ਸੀ, ਪਰ ਉਹਨੇ ਸੁਣ ਲਿਆ ਕਿਉਂਕਿ ਉਹ ਪਿੱਛੇ ਸੀ।
ਰਾਤੀ ਬਸ ਨਿੱਕੀ ਜਿਹੀ ਗੱਲ, ਉਹ ਮੇਰੇ ਵੱਲ ਦੇਖਿਆ ਜਾਂ ਮੈਂ ਉਹਦੇ ਵੱਲ ਦੇਖਿਆ, ਮੈਨੂੰ ਕਹਿੰਦਾ ਤੂੰ ਮੇਰੇ ਵੱਲ ਕੀ ਦੇਖਦਾ, ਕਿਹੜੀ ਖੁੰਦਕ ਕੱਢਣੀ ਕੱਢ ਲਾ।
ਬਹਿਸ ਬਾਅਦ 'ਚ ਇਹ ਨਾ ਇਹ ਕੱਢਣ ਲੱਗ ਪਿਆ ਗਾਲਾਂ ਉੱਥੇ ਬਕਾਇਦਾ, ਕਿਤੇ ਸਾਰਿਆਂ ਨੂੰ ਪਤਾ ਗਾਲਾਂ ਕੱਢਣ ਲੱਗ ਪਿਆ ਭੈਣਾਂ ਦੀਆਂ, ਮਾਵਾਂ ਦੀਆਂ, ਠੀਕ ਆ। ਉੱਥੇ ਦੇ ਚੱਕਰ ਦੇ ਵਿੱਚ ਜੀ ਤੁਹਾਨੂੰ ਪਤਾ ਮਾਂ ਭੈਣ ਦੀ ਗੱਲ ਕੋਈ ਨਹੀਂ ਸੁਣਦਾ ਹੈਗਾ।
ਉਹਨਾਂ ਦੇ ਹੱਥੋਂ ਪਾਈ ਜਿਹੜੀ ਇਹ ਹੋਏ ਨੇ, ਹਟਾ ਹਟਾਈ ਕਰਾਤੀ ਆ। ਉਹ ਆਪਣੇ ਘਰ ਨੂੰ ਚਲੇ ਗਏ ਆ, ਇਹ ਆਪਣੇ ਘਰ ਨੂੰ ਆ ਗਏ ਆ। ਉਹਨੇ 50-60 ਮੁੰਡੇ ਲਿਆ ਕੇ ਵੇਖੋ ਕੀ ਹਾਲ ਇਹਨੇ ਗਲੀ ਦੇ ਵਿੱਚ ਕੀਤਾ ਆ।
ਤੁਹਾਨੂੰ ਪਤਾ ਇੱਕ ਦੂਜੇ ਦੇ ਹੱਥੀਂ ਪਏ ਆ, ਠੀਕ ਆ। ਉਦੋਂ ਚਲੋ ਇੱਕ ਦੂਜੇ ਸਾਰਿਆਂ ਨੇ ਛਡਾਤਾ ਉੱਥੇ, ਠੀਕ ਹੈ, ਲਾਗੇ ਚਾਗੇ ਵਾਲਾ ਸਾਰਾ ਛਡਾਤਾ ਮੁਹੱਲੇ ਵਾਲਿਆਂ ਨੇ। ਤੇ ਬਾਅਦ ਚੋਂ ਟੀਟੂ ਅੰਕਲ ਦਾ ਮੁੰਡਾ ਆਇਆ ਵਾ ਛੋਟਾ, ਠੀਕ ਹੈ, ਉਹ ਆਉਂਦਿਆਂ ਹੀ ਹੱਥੀਂ ਪੈ ਗਿਆ।
ਇਹਨਾਂ ਨੂੰ ਨੱਥ ਪੈਣੀ ਚਾਹੀਦੀ, ਕਿਉਂਕਿ ਇਹਨਾਂ ਨੇ ਬਹੁਤ ਜ਼ਿਆਦਾ ਅੱਗੇ ਵੀ ਰਾਮਨਗਰ ਦੇ ਜਿੰਨਾ ਬੜਾ ਨੁਕਸਾਨ ਕੀਤਾ ਇਹਨਾਂ ਨੂੰ, ਕੋਈ ਨਹੀਂ ਇਹਨਾਂ ਨੂੰ ਕੁਝ ਵੀ ਕਹਿੰਦਾ। ਥੋੜ੍ਹਾ ਬਹੁਤਾ ਕਰਦੇ ਫਿਰ ਇਹ ਹਟ ਜਾਂਦੇ, ਫਿਰ ਇਹਦੇ ਮੁੰਡੇ ਨੂੰ ਆੜ ਲੱਖਾਂ ਲੱਖਾਂ ਦੇ ਇਹਨਾਂ ਗੱਲ ਤੱਕ ਪੈਣ ਤੱਕ ਜਾਂਦਾ।
ਸਰ, ਆਪਾਂ ਤੇ ਵੇਖੋ ਡਾਟ ਕਟਾਉਂਦੇ ਹਾਂ, ਠੀਕ ਆ, ਸਾਨੂੰ ਕੀ ਪਤਾ ਕਿਹੜਾ ਇਹਨਾਂ ਨੇ ਆਪ ਹੀ ਰੋੜੇ ਚਲਵਾਏ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Punjab 7। ਇਸ ਟਾਈਮ ਅਸੀਂ ਅੰਮ੍ਰਿਤਸਰ ਦੇ ਰਾਮਨਗਰ ਕਲੋਨੀ ਦੇ ਵਿੱਚ ਖੜੇ ਹਾਂ, ਜਿੱਥੇ ਪੁਰਾਣੀ ਰੰਜਿਸ਼ ਨੂੰ ਲੈ ਕੇ ਇੱਟੇ ਰੋੜੇ ਤੇ ਬੋਤਲਾਂ ਦੀ ਜਿਹੜੀ ਬਰਸਾਤ ਕੀਤੀ ਗਈ ਹੈ। ਤਸਵੀਰਾਂ ਪਹਿਲੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਅੰਮ੍ਰਿਤਸਰ ਰਾਮਨਗਰ ਕਲੋਨੀ ਦੀਆਂ। ਤੁਸੀਂ ਦੇਖ ਸਕਦੇ ਕਿ ਆ ਜਿਹੜੇ ਹਾਲਾਤ, ਤੁਸੀਂ ਦੇਖ ਸਕਦੇ ਕੀ ਹਾਲਾਤ ਪਏ ਨੇ। ਰਾਤੀ ਕਰੀਬ 11, 11:30 ਦਾ ਟਾਈਮ ਸੀ ਜਦੋਂ ਦੂਸਰੀ ਧਿਰ ਵੱਲੋਂ ਇੱਥੇ ਧਾਵਾ ਬੋਲ ਦਿੱਤਾ ਗਿਆ। ਇੱਟਾਂ ਰੋੜੇ ਤੇ ਜਿਹੜੀਆਂ ਬੋਤਲਾਂ ਦੇ ਨਾਲ ਜਿਹੜਾ ਹਮਲਾ ਕੀਤਾ ਗਿਆ, ਕਿਸੇ ਦੇ ਘਰ ਦੇ ਸ਼ੀਸ਼ੇ ਟੁੱਟ ਗਏ ਨੇ, ਕਿਸੇ ਦੀਆਂ ਟਾਈਲਾਂ ਟੁੱਟ ਗਈਆਂ ਨੇ, ਪਰ ਅਜੇ ਤੱਕ ਪੁਲਿਸ ਪ੍ਰਸ਼ਾਸਨ ਜਿਹੜਾ ਮੌਕੇ ਤੇ ਨਹੀਂ ਪਹੁੰਚਿਆ। ਲੇਕਿਨ ਰਾਤ ਦੀ ਗੱਲ ਕਰੀਏ ਤਾਂ ਰਾਤ ਜਿਹੜਾ ਪੁਲਿਸ ਪ੍ਰਸ਼ਾਸਨ ਪੀਸੀਆਰ ਵਾਲੇ ਜਿਹੜੇ ਮੌਕੇ ਤੇ ਪਹੁੰਚੇ ਸੀ, ਲੇਕਿਨ ਹੁਣ ਸਵੇਰ ਦੀ ਗੱਲ ਕਰੀਏ ਤਾਂ ਅਜੇ ਤੱਕ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਇਹਨਾਂ ਦੀ ਸਾਰ ਲੈਣ ਵਾਸਤੇ ਨਹੀਂ ਪਹੁੰਚਾ। ਹੁਣ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ, ਆਖਿਰ ਮਾਮਲਾ ਕੀ ਸੀ।
ਹਾਂਜੀ, ਕੀ ਨਾਂ ਜੀ?
ਮੇਰਾ ਨਾਂ ਸ਼ਾਲੂ ਭਾਜੀ।
ਕਿਹੜਾ ਇਲਾਕਾ ਜੀ?
ਮਨਜੀਤ road bypass, Ramnagar colony.
ਕੀ ਮਾਮਲਾ ਹੋਇਆ?
ਮਾਮਲਾ ਸਰ ਜੀ ਕੁਛ ਨਹੀਂ ਹੋਇਆ। ਦੋ ਜਣੇ ਉਹ ਰਾਤੀ ਜਾਂਦੇ ਪਏ ਰਸਤੇ ਵਿੱਚ, ਉਧਰੋਂ ਮੈਂ ਆਉਂਦੇ, ਉਧਰੋਂ ਇਹ ਇਧਰੋਂ ਇਹ ਆਉਂਦੇ ਸੀ ਤੇ ਉਧਰੋਂ ਮੈਂ ਆਉਂਦੇ ਹਾਂ, ਤੇ ਦੋਨਾਂ ਵਿੱਚ ਕੋਈ ਤਕਰਾਰ ਕੁਛ ਨਹੀਂ ਵਿੱਚ ਹੋਇਆ। ਸਿਰਫ ਉਹਨੇ ਜਾਂ ਮੇਰੇ ਵੱਲ ਦੇਖਿਆ ਜਾਂ ਮੈਂ ਉਹਦੇ ਵੱਲ ਦੇਖਿਆ। ਮੈਨੂੰ ਕਹਿੰਦਾ ਤੂੰ ਮੇਰੇ ਵੱਲ ਕੀ ਦੇਖਦਾ, ਮੈਂ ਤੂੰ ਕੀ ਦੇਖਦਾ। ਇਸੇ ਕਰਕੇ ਸਾਡੀ ਬਹਿਸਾ ਬਸਾਈ ਹੋਣ ਡਈ ਵੀ ਹੱਥੋਂ ਪਾਈ ਹੋ ਗਈ ਆ, ਢਾਵਾ ਢਾਈ ਹੋ ਗਈ ਆ। ਉਸ ਤੋਂ ਬਾਅਦ ਮੈਂ 50-60 ਮੁੰਡੇ ਸੱਦ ਕੇ ਤੇ ਸਰ ਤੁਸੀਂ ਆਪੇ ਵੇਖਿਆ ਹੀ ਮੌਕਾ, ਤੁਸੀਂ ਵੇਖ ਹੀ ਲਿਆ ਕਿੰਨੀ ਚਾਰ ਪੰਜ ਬੋਤਲਾਂ, ਚਾਰ ਪੰਜ ਤੋੜੇ ਬੋਤਲਾਂ ਲਿਆਂਦੇ ਉਹਨਾਂ ਨੇ, ਬਾਕੀ ਇੱਟ ਰੋੜਾ ਵਾਧੂ ਚਲਾਇਆ। ਤੁਸੀਂ ਵੇਖ ਲਿਆ ਮੌਕਾ, ਗਲੀ ਸਾਰੀ ਭਰੀ ਪਈ ਹੈ ਸਾਰੀ। ਬਾਕੀ ਸੀਸੀਟੀਵੀ ਕੈਮਰੇ ਲੱਗੇ ਆ, ਉਹ ਵੀ ਖੰਗਾਲੇ ਜਾਣ ਤੇ ਬਾਕੀ ਸਾਰਾ ਤੁਹਾਨੂੰ ਪਤਾ ਲੱਗਦਾ।
ਨਹੀਂ, ਜਿਹੜਾ ਪਹਿਲਾਂ ਵੀ ਕੋਈ ਰੰਜਿਸ਼ ਕਿ ਇਹ ਪਹਿਲਾਂ ਝਗੜਾ ਹੈ?
ਪਹਿਲਾਂ ਸਾਡਾ ਕੋਈ ਝਗੜਾ ਨਹੀਂ ਸਰ, ਸਾਡਾ ਪਹਿਲਾਂ ਹੋਇਆ ਵੀ ਹੈਗਾ ਸੀ, ਸਾਡਾ ਨਿਬੜ ਨੁਬੜ ਗਿਆ ਸੀ ਅੱਜ ਤੋਂ ਕੋਈ 6-7 ਸਾਲ ਪਹਿਲਾਂ ਸਾਡਾ ਨਿਬੜ ਗਿਆ ਸੀ ਉਹ। ਸਾਡਾ ਕੋਈ ਰੰਜਿਸ਼ ਰੌਲਾ ਕੁਛ ਨਹੀਂ ਹੈਗਾ ਸੀ। ਅਸੀਂ ਆਉਂਦੇ ਹਾਂ ਜਾਂਦੇ ਹਾਂ, ਕੋਈ ਸਾਡੇ ਵਿੱਚ ਖੁੰਦਕਬਾਜ਼ੀ ਨਹੀਂ ਹੈਗੀ। ਲੇਕਿਨ ਰਾਤੀ ਬਸ ਨਿੱਕੀ ਜਿਹੀ ਗੱਲ, ਉਹ ਮੇਰੇ ਵੱਲ ਦੇਖਿਆ ਜਾਂ ਮੈਂ ਉਹਦੇ ਵੱਲ ਦੇਖਿਆ, ਮੈਨੂੰ ਕਹਿੰਦਾ ਤੂੰ ਮੇਰੇ ਵੱਲ ਕੀ ਦੇਖਦਾ, ਕਿਹੜੀ ਖੁੰਦਕ ਕਰਨੀ ਕੱਢ ਲਾ। ਬਸ ਇਸੇ ਬਹਿਸਾ ਬਸਾਈ ਦੇ ਵਿੱਚ ਹੱਥੋਂ ਪਾਈ ਹੋ ਗਈ ਸਾਡੀ।
ਕਿੰਨਾ ਕੁ ਨੁਕਸਾਨ ਹੋਇਆ ਗਲੀ ਦੇ ਵਿੱਚ? ਕਿੰਨੀ?
ਨੁਕਸਾਨ ਤਾਂ ਸਰ ਬਹੁਤ ਜ਼ਿਆਦਾ ਹੋਇਆ। ਲਾਗੇ ਆ ਕਿਹੜੇ ਪ੍ਰਵਾਸੀ ਰਹਿੰਦੇ ਸਾਡੇ ਲਾਗੇ, ਉਹਨਾਂ ਦੇ ਉੱਪਰ ਛੱਤ ਉੱਪਰ ਜਾ ਕੇ ਦੇਖੋ ਤੁਸੀਂ ਮੌਕਾ ਕਿ ਕਿੰਨੀ ਬੋਤਲ ਉਹਨਾਂ ਦੇ ਛੱਤ ਉੱਤੇ ਪਈ ਆ ਤੇ ਉਹਨਾਂ ਦੀਆਂ ਟਾਈਲਾਂ ਵੀ ਟੁੱਟ ਗਈਆਂ ਤੇ ਉਹਨਾਂ ਦੀ ਜਾਲੀ ਵੀ ਪਾੜ ਗਈ ਉਹਨਾਂ ਦੀ ਬਾਰੀ ਦੀ। ਬਾਕੀ ਹੋਰ ਵੀ ਲਾਗੇ ਬੰਨੇ ਇੱਥੇ ਇੱਕ ਬਜ਼ੁਰਗ ਆ, ਉਹਨਾਂ ਨੂੰ ਦੋਨਾਂ ਅੱਖਾਂ ਤੋਂ ਦਿਖਦਾ ਨਹੀਂ ਉਹਨਾਂ ਨੂੰ। ਉਹਨਾਂ ਨੇ ਆਪਣੀ, ਉਹਦੇ ਬੇਟੇ ਨੇ ਉਹਨੂੰ ਮਸਾਂ ਹੀ ਬਚਾਇਆ ਉਹਨੂੰ ਵਿਚਾਰੀ ਨੂੰ। ਇੰਨੀ ਇੱਟ ਰੋੜਾ ਬੋਤਲ ਚੱਲੀ ਉੱਥੇ।
ਪੁਲਿਸ ਆਈ ਫਿਰ ਰਾਤੀ ਮੌਕੇ?
ਪੁਲਿਸ ਸਰ 100 ਨੰਬਰ ਤੇ ਫੋਨ ਕੀਤਾ, PCR ਵਾਲਾ ਆਇਆ ਆ ਤੇ ਸਰ ਸਵੇਰੇ ਅਸੀਂ ਕੰਪਲੇਂਟ ਵੀ ਲਿਖਾਈ ਉੱਥੇ ਸਦਰ ਥਾਣੇ ਤੇ ਸਰ ਹਾਲੇ ਤੱਕ ਕੋਈ ਨਹੀਂ ਆਇਆ ਹਾਲੇ।
ਕੀ ਕਾਰਵਾਈ ਕੀਤੀ ਗਈ?
ਕਾਰਵਾਈ ਹਾਲੇ ਕੁਛ ਨਹੀਂ ਹੋਈ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਕਿਹੜੀ ਸਾਡੇ ਘਰ, ਸਾਡੇ ਮੁਹੱਲੇ ਦੇ ਵਿੱਚ ਗੁੰਡਾਗਰਦੀ ਹੁੰਦੀ ਆ, ਉਹ ਬਹੁਤ ਮੱਛਰਿਆ ਭਾਜੀ ਉਹ। ਉਹਨਾਂ ਨੇ ਅੱਗੇ ਵੀ ਉਹਨਾਂ ਕੋਲ 2 ਨੰਬਰ ਦੇ ਸੰਦ ਹੈਗੇ ਆ ਤੇ ਅੱਗੇ ਵੀ ਉਹਨਾਂ ਨੇ ਕਈ ਥਾਂ ਇੱਥੇ ਗੋਲੀਆਂ ਗਾਲੀਆਂ ਚਲਾਈਆਂ ਆ। ਅੱਗੇ ਵੀ ਉਹਨਾਂ ਨੂੰ ਤੁਸੀਂ ਇੱਥੇ ਪੁਲਿਸ ਅਫਸਰਾਂ ਨੂੰ ਇਹੋ ਹੀ ਬੇਨਤੀ ਆ ਕਿ ਇੱਥੇ ਇਨਕੁਆਇਰੀ ਕੀਤੀ ਜਾਵੇ, ਜਿਹੜੇ ਉਹਨਾਂ ਦੀ ਬਣਦੀ ਕਾਰਵਾਈ ਉਹ ਕੀਤੀ ਜਾਵੇ ਉਹਨਾਂ ਤੇ। ਹਾਂਜੀ, ਅੱਗੇ ਵੀ ਖਤਰਾ ਹੈਗਾ ਭਾਜੀ।
ਹਾਂਜੀ ਮਾਤਾ ਜੀ, ਕੀ ਮਾਮਲਾ ਸਾਰਾ ਜਿਹੜਾ ਰੋੜਾ ਖਿਲਰਿਆ, ਝਗੜਾ ਹੋਇਆ?
ਸਾਡਾ ਇੱਕ ਬੱਚਾ ਆ, ਪਾਪਾ ਇਹਨਾਂ ਦਾ ਹੈਂਡੀਕੈਪ ਆ। ਆਪਾਂ ਅੱਖ ਬਣਵਾਈ ਆ, ਆਪਾਂ ਬਾਹਰ ਨਹੀਂ ਜਾ ਸਕੇ, ਆਪਾਂ ਆਪਣੇ ਬੱਚਿਆਂ ਨੂੰ ਅੰਦਰ ਰੋਕ ਕੇ ਰੱਖਿਆ ਆ। ਉਹਨਾਂ ਦੇ ਹੱਥੋਂ ਪਾਈ ਜਿਹੜੇ ਇਹ ਹੋਏ ਨੇ, ਹਟਾ ਹਟਾਈ ਕਰਾਤੀ ਆ, ਉਹ ਆਪਣੇ ਘਰ ਨੂੰ ਚਲੇ ਗਏ ਆ, ਇਹ ਆਪਣੇ ਘਰ ਨੂੰ ਆ ਗਏ ਆ। ਉਹਨੇ 50-60 ਮੁੰਡੇ ਲਿਆ ਕੇ ਵੇਖੋ ਕੀ ਹਾਲ ਇਹਨੇ ਗਲੀ ਦੇ ਵਿੱਚ ਕੀਤਾ ਆ। ਇਹਨੇ ਦੂਸਰਾ ਮਾਰਾ ਬਹੁਤ ਜ਼ਿਆਦਾ ਇਹਨਾਂ ਗੁੰਡਾਗਰਦੀ, ਇੱਕ ਸੰਦੀਪ ਦਾ ਨਾ, ਇੱਕ ਲੱਖਾ। ਇਹਨਾਂ ਦਾ ਮਾਂ ਪਿਓ ਇਹਨਾਂ ਨੂੰ ਰੋਕ ਨਹੀਂ ਸਕਦਾ। ਅਸੀਂ ਆਪਣੇ ਬੱਚੇ ਨੂੰ ਰੋਕਦੇ ਹਾਂ ਵੀ ਬੱਚੇ ਗਲਤੀ ਨਹੀਂ ਕਰਨੀ, ਰਾਹ ਖੜੇ ਦੁੱਧ ਲੈ ਕੇ ਜਾਣਾ ਆ, ਆਪਾਂ ਆਪਣੀ ਰੋਟੀ ਕਮਾ ਕੇ ਖਾਣੀ ਆ। ਉਹ ਵਿਹਲੇ ਨੇ, ਅਸੀਂ ਮਾਲ ਡੰਗਰ ਵਾਲੇ ਰੋਟੀ ਕਮਾ ਕੇ ਖਾਣ ਡਏ ਆ, ਇਹਦੇ ਸਿਰ ਤੇ ਅਸੀਂ ਰੋਟੀ ਖਾਣ ਡਏ ਆ। ਇਹੋ ਸਾਨੂੰ ਸਾਂਭਣ ਡਿਆ। ਅਸੀਂ ਬਜ਼ੁਰਗ ਆਂ, ਅਸੀਂ ਕਾਹਦੇ ਜੋਗੇ ਆ ਹੁਣ?
ਰਾਤੀ ਫਿਰ ਕਿਸ ਤਰ੍ਹਾਂ ਜਾਨ ਬਚਾਈ ਆਪਣੀ?
ਅਸੀਂ ਜਾਨ ਬਚਾਈ, ਅਸੀਂ ਆਪਣੇ ਇਹਨਾਂ ਨੂੰ ਬੱਚਿਆਂ ਨੂੰ ਬਾਹਰ ਨਹੀਂ ਜਾਣ ਦਿੱਤਾ, ਅਸੀਂ ਦਰਵਾਜ਼ਾ ਬੰਦ ਕਰ ਛੱਡਿਆ ਆ, ਅਸੀਂ ਬਾਹਰ ਨਹੀਂ ਜਾਣ ਦਿੱਤਾ। ਤੇ ਆਵੇ ਅੰਦਰ, ਆਵੇ ਅੰਦਰ ਸਾਰੇ ਇੱਟ ਰੋੜਾ ਅੰਦਰ ਆਇਆ ਆ। ਵੇਖੋ ਗਲੀ ਦਾ ਕੀ ਹਾਲ ਹੋਇਆ, ਲਾਗੇ ਜਿਹੜੇ ਪ੍ਰਵਾਸੀ ਲੋਕ ਨੇ ਉਹਨਾਂ ਦੇ ਕੋਠਿਆਂ ਤੇ ਜਾ ਕੇ ਵੇਖੋ ਕੀ ਹਾਲ ਹੋਇਆ ਪਿਆ ਆ। ਆਹ ਮਾਤਾ ਵਿਚਾਰੀ ਅੱਖਾਂ ਤੋਂ ਵਿਚਾਰੀ ਨੂੰ ਦੋਨਾਂ ਤੋਂ ਨਹੀਂ ਦਿਸਦਾ, ਉਹਨੂੰ ਵਿਚਾਰੀ ਨੂੰ ਦਵਾ ਦਵ ਧੂ ਕੇ ਖਿੱਚ ਕੇ ਤੇ ਅੰਦਰ ਖੜਿਆ ਆ। ਤੇ ਜੇ ਬੱਚਿਆਂ ਦਾ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਆ? ਗਾਂਹ ਅਜੇ ਵੀ ਇਹਨਾਂ ਨੂੰ ਦਾ ਖਤਰਾ ਆ ਹੁਣ ਸਾਨੂੰ। ਹਾਂ, ਅਜੇ ਵੀ ਤੇ ਸਾਨੂੰ ਧਮਕੀਆਂ ਆ ਇਹਨਾਂ ਦੀਆਂ। ਸਾਨੂੰ ਦੂਸਰਾ ਮਨਾ ਇਨਸਾਫ ਚਾਹੀਦਾ ਆ, ਜੋ ਕਾਨੂੰਨੀ ਕਾਰਵਾਈ ਆ ਉਹ ਇਹਨਾਂ ਤੇ ਕੀਤੀ ਜਾਵੇ।
ਸਾਨੂੰ ਪੁਲਿਸ ਮੁਲਾਜ਼ਮ ਰਾਤ ਆਏ ਨੇ, ਸਵੇਰ ਦਾ ਕੋਈ ਨਹੀਂ ਆਇਆ, ਪੀਸੀਆਰ ਵਾਲੇ ਆਏ ਨੇ ਤੇ ਨਹੀਂ ਹੋ ਨਹੀਂ ਆਇਆ ਕੋਈ ਨਹੀਂ।
ਅਧਿਕਾਰੀ ਨਹੀਂ ਪਹੁੰਚਿਆ ਕੋਈ?
ਨਾ, ਕੋਈ ਨਹੀਂ ਅਜੇ ਆਇਆ।
ਹੁਣ ਕੀ ਮੰਗ ਕਰਦੇ ਜੀ?
ਅਸੀਂ ਮੰਗ ਇਹੋ ਕਰਦੇ, ਸਾਨੂੰ ਇਨਸਾਫ ਚਾਹੀਦਾ ਆ। ਸਾਡਾ ਇੱਕ ਬੱਚਾ ਆ, ਅਜੇ ਵਿਆਹੁਣ ਵਾਲਾ ਆ। ਅਸੀਂ ਤੇ ਆਪਣੀ ਰੋਟੀ ਕਮਾ ਕੇ ਖਾਣ ਡਏ ਆ, ਸਾਨੂੰ ਇਹਨਾਂ ਨੇ ਤੰਗ ਪਰੇਸ਼ਾਨ ਕੀਤਾ ਪਿਆ ਆ।
ਰਾਜ ਕੌਰ।
ਕਿਹੜੀ ਕਲੋਨੀ ਹੈ ਜੀ?
ਇਹ ਰਾਮਨਗਰ ਕਲੋਨੀ।
ਕੀ ਮਾਮਲਾ ਜਿਹੜਾ ਰਾਤੀ ਇੱਟੇ ਰੋੜੇ ਬੋਤਲਾਂ ਚੱਲੀ?
ਅਸੀਂ ਤੇ ਘਰੋਂ ਹੀ ਗਏ, ਦੋਨੋਂ ਜਣੇ ਝਗੜਨ ਡਏ, ਉਹ ਮੁੰਡਾ ਤੇ ਇਹ ਚਲੋ ਅਸੀਂ ਇਹਨਾਂ ਨੂੰ ਜਾ ਕੇ ਹਟਾ ਤਾ ਦੋਵਾਂ ਨੂੰ। ਹਟ ਗਏ, ਉਹ ਆਪਣੇ ਘਰ ਨੂੰ ਚਲ ਗਏ, ਆਪਣੇ ਘਰ ਨੂੰ ਚਲ ਗਿਆ। ਇਹ ਮੁੜ ਕੇ ਜਦੋਂ 10:30 11 ਵਜੇ ਦੀ ਗੱਲ ਹੈ, ਜਦੋਂ ਇਹਨੇ ਮੁੰਡੇ ਲੈ ਕੇ 40-50 ਮੁੰਡੇ ਹੋਣੇ, ਚਾਰ ਤੋੜੇ ਉਹ ਵੇਖੋ ਪਏ ਸਾਹਮਣੇ ਬੋਤਲਾਂ ਦੇ ਲਿਆ ਕੇ ਉਹਨਾਂ ਨੇ ਉਹ ਬੋਤਲਾਂ ਮਾਰੀਆਂ ਸਾਰੇ ਮੁਹੱਲੇ ਦੇ ਵਿੱਚ, ਬਹੁਤ ਜ਼ਿਆਦਾ ਬੋਤਲ ਭਰਾਈ। ਇੰਨਾ ਨਾ ਨੁਕਸਾਨ ਕੀਤਾ ਬਹੁਤ ਜ਼ਿਆਦਾ। ਲੋ ਉਹਨਾਂ ਟੈਲਾਂ ਭਈਆਂ ਦੀਆਂ ਵੀ ਟੁੱਟ ਗਈਆਂ, ਉੱਤੋਂ ਉੱਤੇ ਕੋਠੇ ਦੇ ਬੋਤਲਾਂ ਬਹੁਤ ਜ਼ਿਆਦਾ ਗਈਆਂ। ਇਹ ਮੁੰਡਿਆਂ ਨੇ ਬੜੀ ਅੱਤ ਬੜੀ ਚੁੱਕੀ ਇਹਨਾਂ ਨੇ। ਇਹਨਾਂ ਨੂੰ ਨੱਥ ਪੈਣੀ ਚਾਹੀਦੀ, ਕਿਉਂਕਿ ਇਹਨਾਂ ਨੇ ਬਹੁਤ ਜ਼ਿਆਦਾ ਅੱਗੇ ਵੀ ਰਾਮਨਗਰ ਦੇ ਜਿੰਨਾ ਬੜਾ ਨੁਕਸਾਨ ਕੀਤਾ ਇਹਨਾਂ ਨੂੰ, ਕੋਈ ਨਹੀਂ ਇਹਨਾਂ ਨੂੰ ਕੁਝ ਵੀ ਕਹਿੰਦਾ। ਥੋੜ੍ਹਾ ਬਹੁਤਾ ਕਰਦੇ ਫਿਰ ਇਹ ਹਟ ਜਾਂਦੇ, ਫਿਰ ਇਹਦੇ ਮੁੰਡੇ ਨੂੰ ਆੜ ਲੱਖਾਂ ਲੱਖਾਂ ਦੇ ਇਹਨਾਂ ਗੱਲ ਤੱਕ ਪੈਣ ਤੱਕ ਜਾਂਦਾ।
ਕੀ ਰੰਜਿਸ਼ ਕੀ ਪੁਰਾਣੀ ਇਹਨਾਂ ਦੀ?
ਕੋਈ ਰੰਜਿਸ਼ ਨਹੀਂ ਹੋਣੀ, ਮਾੜਾ ਮੋਟਾ ਝਗੜਾ, ਰੰਜਿਸ਼ ਕੋਈ ਵੀ ਨਹੀਂ ਹੈਗੀ ਪੁਰਾਣੀ।
ਕਿਉਂ ਇੰਨਾ?
ਐਵੇਂ ਹੀ ਕੋਈ ਮਾੜਾ ਹੋਲਡ ਬਣਾਉਂਦੇ ਵੀ ਅਸੀਂ ਨੰਬਰ ਬਣਾਈਏ, ਨੰਬਰ ਕਾਹਦੇ ਬਣਨੇ ਆ?
ਉਹ ਆਪਣਾ ਸਿਰਫ ਆਪਣਾ ਹੋਲਡ ਬਣਾਉਣ ਨੂੰ ਫਿਰਦੇ ਆ।
ਤੇ ਐਵੇਂ ਹੀ ਆ, ਜਿੱਦਾਂ ਬੋਤਲਾਂ ਮਾਰੀਆਂ ਕਿ ਬੁੱਢੀ ਮਾਤਾ ਅੰਨੀ ਪਈ, ਉਹਦੇ ਇੰਨੀਆਂ ਬੋਤਲਾਂ ਉੱਧਰੋਂ ਵੱਜੀਆਂ, ਚੁੱਕ ਕੇ ਅੰਦਰ ਕੀਤੀ ਰਾਤੀ।
ਪੁਲਿਸ ਆਈ ਮੌਕੇ ਤੇ?
ਪੁਲਿਸ ਆਏ, ਦੋ ਜਣੇ ਆਏ ਪੀਸੀਆਰ ਵਾਲੇ, ਮੁੜ ਕੇ ਚਲੇ ਗਏ ਨੇ।
ਸਵੇਰ ਦਾ ਕੋਈ ਨਹੀਂ ਆਇਆ?
ਕੋਈ ਨਹੀਂ ਆਇਆ ਮੁੜ ਕੇ।
ਕੋਈ ਬਿਆਨ ਦਰਜ?
ਨਾ ਕੋਈ ਮੁੜ ਆਏ ਦੂਜੇ ਆਪਣੇ ਪ੍ਰੈਸ ਰਿਪੋਰਟਰ ਦੂਜੇ ਆਏ, ਉਹ ਚਲੇ ਗਏ, ਉਹ ਨਹੀਂ ਕੋਈ ਆਇਆ।
ਕੀ ਮੰਗ ਕਰਦੇ ਜੀ?
ਅਸੀਂ ਕਹਿੰਦੇ ਵੀ ਇਨਸਾਫ ਚਾਹੀਦਾ ਸਾਨੂੰ।
ਇਸ ਸਬੰਧ ਦੇ ਵਿੱਚ ਜਦ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਸੀ ਸਾਡੀ ਪਹਿਲੇ ਕੋਈ ਪੁਰਾਣੀ ਰੰਜਿਸ਼ ਹੈਗੀ ਸੀ, ਲੇਕਿਨ ਉਹ ਮੋਹਤਬਾਰਾਂ ਦੇ ਵਿੱਚ ਜਿਹੜਾ ਰਾਜੀਨਾਮਾ ਕਰਵਾ ਦਿੱਤਾ ਗਿਆ ਸੀ। ਲੇਕਿਨ ਰਾਤ ਦੀ ਗੱਲ ਕਰੀਏ ਤਾਂ ਰਾਤ ਕਰੀਬ ਜਿਹੜਾ ਸ਼ਾਲੂ ਸੀ, ਜਿਨ੍ਹਾਂ ਦੇ ਘਰ ਦੇ ਵਿੱਚ ਹਮਲਾ ਹੋਇਆ ਸੀ, ਉਹ ਕਰੀਬ ਬਾਜ਼ਾਰ ਦੇ ਵਿੱਚੋਂ ਲੰਘ ਰਿਹਾ ਸੀ, ਜਦੋਂ ਦੂਜੀ ਪਾਰਟੀ, ਦੂਜੀ ਧਿਰ ਜਿਹੜੀ ਸਾਹਮਣੇ ਆਈ ਤੇ ਉਹਨਾਂ ਨੇ ਇੱਕ ਦੂਜੇ ਨੂੰ ਵੇਖਣ ਨੂੰ ਲੈ ਕੇ ਜਿਹੜੀ ਤਕਰਾਰ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਮਹੱਲੇ ਵਾਲੇ ਦੇ ਜਿਹੜੇ ਲੋਕ ਸੀ ਜਾਂ ਮੋਹਤਬਾਰ ਬੰਦੇ ਸੀ, ਉਹਨਾਂ ਨੇ ਇਹਨਾਂ ਨੂੰ ਛਡਾ ਕੇ ਆਪੋ ਆਪਣੇ ਘਰੇ ਭੇਜ ਦਿੱਤਾ ਗਿਆ ਸੀ। ਲੇਕਿਨ ਉਸ ਤੋਂ ਬਾਅਦ ਜਿਹੜੀ ਦੂਜੀ ਧਿਰ ਵੱਲੋਂ ਫਿਰ ਕਰੀਬ 11:30 ਦੇ ਵਿੱਚ ਜਿਹੜਾ ਇਹਨਾਂ ਦੇ ਘਰ ਦੇ ਵਿੱਚ ਹਮਲਾ ਬੋਲ ਦਿੱਤਾ ਗਿਆ, ਇੱਟੇ ਰੋੜੇ ਤੇ ਬੋਤਲਾਂ ਦੇ ਨਾਲ ਜਿਹੜੀ ਪੂਰੀ ਬਰਸਾਤ ਕੀਤੀ ਗਈ ਹੈ। ਲੇਕਿਨ ਅਜੇ ਤੱਕ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਵੱਲੋਂ ਅਜੇ ਤੱਕ ਇਹਨਾਂ ਦੇ ਕੋਈ ਵੀ ਬਿਆਨ ਦਰਜ ਨਹੀਂ ਕੀਤੇ ਗਏ।
ਮੇਰਾ ਨਾਂ ਹੈਗਾ ਸੰਦੀਪ ਸਿੰਘ ਤੇ
ਕਿਹੜੇ ਇਲਾਕੇ? ਕਿਹੜੇ ਇਲਾਕੇ, ਕਿੱਥੋਂ ਰਹਿਣ ਵਾਲੇ?
ਅਸੀਂ ਰਾਮਨਗਰ ਕਲੋਨੀ ਦੇ ਰਹਿਣ ਵਾਲੇ ਜੇ। ਹਾਂਜੀ, ਗੱਲ ਭਾਈ ਕੋਈ ਜ਼ਿਆਦਾ ਵੱਡੀ, ਤੁਰੇ ਜਾਂਦੇ ਹਾਂ, ਠੀਕ ਹੈ, ਮੈਂ ਦੁਕਾਨ 'ਤੇ ਜਾਣਾ ਸੀ, ਸੌਦਾ ਲੈਣ ਜਾਣਾ ਸੀ ਅਤੇ ਇਹ ਉੱਧਰੋਂ ਸ਼ਰਾਬ ਪੀਤੀ ਤੁਰਿਆ ਆਉਣ ਡਿਆ ਸੀ, ਠੀਕ ਹੈ, ਸ਼ਾਲੂ।
ਕੀ ਗੱਲ ਕੀ ਹੋਈ? ਕੌਣ?
ਅਤੇ ਅਸੀਂ ਇੱਧਰੋਂ ਜਾਂਦੇ ਹਾਂ, ਇਹਨੇ ਮੇਰੇ ਵੱਲ ਵੇਖਿਆ ਅਤੇ ਮੂੰਹ 'ਚ, ਮੈਂ ਜਦੋਂ ਮੇਰੇ ਤੋਂ ਅੱਗੇ ਲੰਘ ਗਿਆ ਜਦੋਂ, ਅਤੇ ਇਹਨੇ ਗਾਲ ਜਿਹੀ ਕੱਢੀ ਅਤੇ ਮੇਰੇ ਤੋਂ ਪਿੱਛੇ ਮੇਰਾ ਫਰੈਂਡ ਆ ਰਿਹਾ ਸੀ ਲੱਖਾ, ਅਤੇ ਮੈਂ ਤਾਂ ਸੁਣਿਆ ਨਹੀਂ, ਮੈਂ ਤਾਂ ਫੋਨ 'ਤੇ ਲੱਗਾ ਸੀ। ਅਤੇ ਮੈਂ ਚਲੋ ਪੀਤੀ, ਕੀ ਪਤਾ ਬੁੜ ਬੁੜ ਕਰਦਾ ਹੀ ਹੋਊਗਾ, ਪਰ ਉਹਨੇ ਸੁਣ ਲਿਆ ਕਿਉਂਕਿ ਉਹ ਪਿੱਛੇ ਸੀ। ਉਹਨੂੰ ਪਤਾ ਲੱਗ ਗਿਆ ਇਹਨੇ ਗਾਲ ਸਾਨੂੰ ਕੱਢੀ ਆ ਅਤੇ ਉਹਨੇ ਆਵਾਜ਼ ਦਿੱਤੀ, ਕਹਿੰਦਾ ਤੂੰ ਗਾਲਾਂ ਕਿਹਨੂੰ ਕੱਢਣ ਡਿਆ ਵਾ?
ਤੇ ਉਹਨਾਂ ਆਂਦਾ ਗਾਲਾਂ ਕੱਢਣੀਆਂ, ਆਂਦਾ ਜਿਹੜੀ ਤੁਸੀਂ ਵੇਖਣਾ ਵੇਖ ਲਓ ਤੁਸੀਂ, ਤੁਹਾਡੀ ਮੱਛਰ ਲਾਉਂਦੇ ਆ, ਇਹ ਕਰਦੇ ਵਾ। ਮੈਂ ਕਿਹਾ ਵੇਖ, ਤੇਰੇ ਨਾਲ ਤੁਹਾਡੀ ਕੋਈ ਗੱਲ ਨਹੀਂ ਆ, ਜਿਹੜੀ ਸਾਡੀ ਹੈਗੀ ਪਹਿਲੇ ਜਿਹੜੀ ਉਹ ਉੱਥੇ ਵੀ ਆਪਣੀ ਨਿਬੜੀ, ਠੀਕ ਹੈ। ਮੈਂ ਇਹ 'ਚ ਕੋਈ ਗੱਲ ਨਹੀਂ, ਇੱਥੇ ਬਹਿਸ। ਬਾਅਦ 'ਚ ਇਹ ਨਾ ਇਹ ਕੱਢਣ ਲੱਗ ਪਿਆ ਗਾਲਾਂ ਸਾਨੂੰ ਉੱਥੇ ਬਕਾਇਦਾ, ਕਿਤੇ ਸਾਰਿਆਂ ਨੂੰ ਪਤਾ ਗਾਲਾਂ ਕੱਢਣ ਡਿਆ ਪਿਆ ਭੈਣਾਂ ਦੀਆਂ, ਮਾਵਾਂ ਦੀਆਂ, ਠੀਕ ਹੈ। ਉੱਥੇ ਦੇ ਚੱਕਰ ਦੇ ਵਿੱਚ ਜੋ ਤੁਹਾਨੂੰ ਪਤਾ ਮਾਂ ਭੈਣ ਦੀ ਗੱਲ ਕੋਈ ਨਹੀਂ ਸੁਣਦਾ ਹੈਗਾ, ਠੀਕ ਹੈ। ਇਹ ਹੱਥੀਂ ਵੀ ਪਿਆ, ਆਪ ਹੀ ਪਿਆ ਸਾਡੇ। ਫਿਰ ਉੱਥੇ ਹੱਥੀਂ ਪਿਆ, ਫਿਰ ਤੁਹਾਨੂੰ ਪਤਾ ਇੱਕ ਦੂਜੇ ਦੇ ਹੱਥੀਂ ਪਏ ਆ, ਠੀਕ ਹੈ। ਉਦੋਂ ਚਲੋ ਇੱਕ ਦੂਜੇ ਸਾਰਿਆਂ ਨੇ ਛਡਾ ਤਾ ਉੱਥੇ, ਠੀਕ ਹੈ, ਲਾਗੇ ਚਾਗੇ ਵਾਲਾ ਸਾਰਿਆਂ ਛਡਾ ਤਾ ਮੁਹੱਲੇ ਵਾਲਿਆਂ ਨੇ। ਤੇ ਬਾਅਦ 'ਚੋਂ ਟੀਟੂ ਅੰਕਲ ਦਾ ਮੁੰਡਾ ਆਇਆ ਵਾ ਛੋਟਾ, ਠੀਕ ਹੈ, ਉਹ ਆਉਂਦਿਆਂ ਹੀ ਹੱਥੀਂ ਪੈ ਗਿਆ, ਠੀਕ ਹੈ। ਇਹ ਚਲ ਗਿਆ ਟੋਕਾ ਲੈਣ, ਲਾਗੇ ਘਰ ਆ, ਠੀਕ ਹੈ। ਇਹ ਚਲ ਗਿਆ ਟੋਕਾ ਲੈਣ, ਆਉਂਦਿਆਂ ਇਹਨੇ ਕੀ ਕੀਤਾ, ਉਹਦੀ ਬਾਂਹ 'ਤੇ ਮਾਰਿਆ, ਠੀਕ ਹੈ। ਮੈਂ ਭੱਜਣ ਲੱਗਾ, ਮੇਰੇ ਪੈਰ 'ਤੇ ਮਾਰਤਾ ਉਹਨੇ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਹੁਣ ਹਥਿਆਰ ਤੇ 7-8 ਜਾਣੇ ਸੀ, ਹੋ ਸਕਦਾ ਪਿਸਟਲ ਵੀ ਹੋ ਸਕਦਾ ਇਹਨਾਂ ਕੋਲ। ਇਹ ਨਹੀਂ, ਮੁੰਡਾ ਹਾਲੀ ਨਵਾਂ ਨਵਾਂ ਅੰਦਰੋਂ ਆਇਆ ਵਾ ਪੀਤਾ ਪੀਤਾ। ਜਿਹਨੇ ਮੇਰੇ ਤੇ ਗੋਲੀਆਂ ਚਲਾਈਆਂ ਸੀ ਉਹ ਇਹਨਾਂ ਦੇ ਨਾਲ ਆ ਇਸ ਟਾਈਮ। ਉਹ ਹੋ ਵੀ ਸਕਦਾ ਪਿਸਟਲ ਵੀ ਹੋ ਸਕਦਾ ਵਾ, ਉਹ ਇਸ ਟਾਈਮ ਇਹਨਾਂ ਦੇ ਨਾਲ ਆ।
ਤੇ ਜਿਹੜੇ ਉਹਦੇ ਘਰ ਇੱਟੇ ਰੋੜੇ ਚੱਲੇ, ਉਹ ਕਿਹਨਾਂ ਨੇ ਚਲਾਏ?
ਉਹ ਸਰ ਆਪਾਂ ਤੇ ਵੇਖੋ ਡਾਟ ਕਟਾਉਂਦੇ ਹਾਂ, ਠੀਕ ਆ। ਸਾਨੂੰ ਕੀ ਪਤਾ ਕਿਹੜਾ, ਇਹਨਾਂ ਨੇ ਆਪ ਹੀ ਰੋੜੇ ਚਲਵਾਏ ਆ, ਠੀਕ ਹੈ, ਆਪ ਹੀ ਸਾਰਾ ਕੁਝ ਕਰਾਇਆ। ਚਲੋ ਮੈਂ ਮੰਨਦਾ ਜੇ ਕੀਤੀ ਤੇ ਇਹਨਾਂ ਦੇ ਸੱਟ ਕਿਉਂ ਨਹੀਂ ਕਿਸੇ ਤੇ ਲੱਗੀ? ਇੱਕ ਗੱਲ ਇਹ ਸਰ ਇੱਟ ਚਲੋ ਜਿੱਧਰ ਚੱਲੀ ਸਰ, ਇਹ ਸਾਨੂੰ ਕੁਛ ਨਹੀਂ ਪਤਾ, ਅਸੀਂ ਡਾਟ ਕਟਾਉਂਦੇ ਹਾਂ।
ਕਿੰਨੇ ਦਾ ਸਮਾਂ ਸੀ ਇਹ?
ਤੁਸੀਂ ਕਹਿੰਦਾ ਟਾਈਮ ਵੀ ਸਕਦੇ ਜੇ, ਉਹੀ ਟਾਈਮ ਪਿਆ ਵਾ ਤੇ ਅਸੀਂ ਡਾਟ ਕਟਾਉਂਦੇ ਹਾਂ।
ਹੁਣ ਕੀ ਮੰਗ ਕੀ ਤੁਹਾਡੀ?
ਮੰਗ ਸਾਡੀ ਕੀ ਆ ਕਿ ਉਹ ਸਾਡੇ ਨਾ ਬੰਦੇ ਦੀ ਬੇਅਦਬੀ ਹੋਈ ਜੇ, ਉਹਨਾਂ ਨੇ ਉੱਥੇ ਟੰਗ ਕੇ ਨਾ ਉਹਨਾਂ ਗਾਲਾਂ ਲਿਖੀਆਂ ਵਾ, ਠੀਕ ਆ, ਔਰ ਪੱਗ ਟੰਗ ਕੇ ਉੱਥੇ ਗਾਲਾਂ ਲਿਖੀਆਂ ਉਹਨਾਂ ਨੇ ਖੰਭੇ 'ਤੇ ਬੰਨ੍ਹ ਕੇ, ਤੇ ਉੱਥੇ ਆਪਣੀ ਇੰਸਟਾ ਦੇ ਪੇਜ 'ਤੇ ਸਟੋਰੀ ਪਾਈ ਤੇ ਅਸੀਂ ਸਕਰੀਨਸ਼ੋਟ ਲਿਆ ਵਾ, ਠੀਕ ਆ। ਉਹ ਪੂਰੀ ਬੇਅਦਬੀ ਕੀਤੀ ਹੋਈ ਇਹਨਾਂ ਨੇ ਪੱਗ ਦੀ ਤੇ ਸਾਨੂੰ ਇਨਸਾਫ ਚਾਹੀਦਾ ਵਾ, ਸਿੱਧੀ ਜਿਹੀ ਗੱਲ। ਸਾਨੂੰ ਇਹ ਇਹਨਾਂ ਨੂੰ ਕਦੀ ਗੋਲੀਆਂ ਚਲਵਾਉਂਦੇ ਆ, ਕਦੀ ਕਿਸੇ ਇਹਨਾਂ ਦੇ ਹੈਗੇ ਲਿੰਕ ਤੇ ਇਹ ਗੋਲੀਆਂ ਚਲਵਾਉਂਦੇ ਆ, ਕਦੀ ਕੁਛ ਕਰਦੇ ਆ, ਤੇ ਸੂਹਾਂ ਵੀ ਆਪ ਹੀ ਦਿੰਦੇ ਆ ਕਿ ਬੰਦੇ ਉੱਥੇ ਬੈਠੇ ਆ ਤੇ ਆ ਜਾਓ।
ਇਹ ਪਹਿਲੀ ਵਾਰੀ ਕਿ ਦੂਜੀ ਝਗੜਾ
ਮੇਰੇ ਨਾਲ ਦੂਜੀ ਵਾਰੀ ਮੈਂ ਵੇਖੋ, ਪਹਿਲੇ ਮੈਂ ਇਹਨਾਂ ਨੂੰ ਕਿਹਾ ਕਿ ਚੱਲ ਯਾਰ ਕੋਈ ਨਹੀਂ, ਹੋ ਸਕਦਾ ਵਾ, ਪਰ ਇਹਨਾਂ ਨੇ ਨਾ ਸੂਹ ਇਹਨਾਂ ਨੇ ਦਿੱਤੀ, ਠੀਕ ਹੈ। ਮੇਰੀ ਇਹ ਗੱਲ ਤੋਂ ਬਹਿਸ ਸੀ ਕਿ ਮੈਂ ਸੂਹ ਤੁਸੀਂ ਦਿੱਤੀ ਜੇ। ਮੈਂ ਉੱਥੇ ਮੋੜ 'ਤੇ ਖਲੋਤਾ, ਮੈਨੂੰ ਬਕਾਇਦਾ ਮੁੰਡਿਆਂ ਨੇ ਲੱਭਿਆ ਆਣ ਕੇ ਨੰਗੇ ਉਹ ਇਹ ਦੋ ਜਣੇ ਉੱਥੋਂ, ਠੀਕ ਹੈ। ਮੈਂ ਉਹ 'ਚ ਨਾਂ ਨਹੀਂ ਲਿਆ ਕਿਸੇ ਦਾ। ਫਿਰ ਹੁਣ ਇਹ ਮੇਰੇ ਨਾਲ ਤੀਜੀ ਵਾਰੀ ਹੋ ਗਿਆ, ਠੀਕ ਹੈ। ਹੁਣ ਆਪਾਂ ਦੱਸੋ ਕੀ ਸਾਡੇ ਨਾਲ ਮੰਗ ਅਸੀਂ ਇਹੋ ਪ੍ਰਸ਼ਾਸਨ ਕੋਲ ਕਰਦੇ ਹਾਂ ਕਿ ਚਲੋ ਸਰਕਾਰ ਇਹਨਾਂ ਦੀ ਆ, ਪਰ ਸਰਕਾਰ ਦੋ ਤਰਫੀ ਗੱਲ ਕਰੇ, ਇੱਕ ਤਰਫੀ ਨਾ ਕਰੇ ਗੱਲ, ਕਿ ਦੋਵਾਂ ਬੰਨੇ ਪਹਿਲੇ ਤਹਿਕੀਕਾਤ ਕਰੇ ਕੀ ਹੈ ਕੀ ਨਹੀਂ ਆ, ਫੇਰ ਕੋਈ ਕਦਮ ਚੁੱਕੇ, ਕਿਉਂਕਿ ਸਾਡੇ ਵੱਲ ਪੁਲਿਸ ਚੱਲ ਗਈ, ਉਹਨਾਂ ਵੱਲ ਨਹੀਂ ਗਈ, ਉਹ ਸ਼ਰੇਆਮ ਘੁੰਮਣ ਡੇ ਆ ਫੇਰ।
ਕੀ ਮੰਗ ਕਰਦੇ ਹੋ?
ਹੁਣ ਦੇਖਣਾ ਹੋਵੇਗਾ ਪੁਲਿਸ ਇਹਨਾਂ ਦੇ ਖਿਲਾਫ ਕੀ ਕਾਰਵਾਈ ਕਰਦੀ ਹੈ ਤੇ ਕਦੋਂ ਤੱਕ ਇਹ ਦੋਸ਼ੀਆਂ ਨੂੰ ਹਿਰਾਸਤ ਵਿੱਚ ਲੈਂਦੀ ਹੈ। ਅਮਨਦੀਪ ਸਿੰਘ, Prime Punjab 7, ਅੰਮ੍ਰਿਤਸਰ।